Hello guys, welcome to my new vlog. ਤੇ ਕਿੰਨੇ ਦਿਨਾਂ ਬਾਅਦ ਮੈਂ ਅੱਜ ਵਲੌਗ ਬਣਾਉਣ ਲੱਗਾ। ਹਸਪੀਟਲ ਤੋਂ ਆ ਗਿਆ ਸੀ ਮੈਂ ਬਾਹਰ, ਤੇ ਬਾਹਰ ਦੇਖੋ ਧੁੰਦ ਬਹੁਤ ਹੀ ਜ਼ਿਆਦਾ ਪਈ ਆ, ਹਸਪੀਟਲ ਵੀ ਨਹੀਂ ਦਿਖਦਾ। ਤੇ ਹੁਣ ਜਾਣਾ ਹੈ ਘਰ, ਤੇ ਧੁੰਦ ਬਹੁਤ ਜ਼ਿਆਦਾ ਆ ਤੇ ਹੌਲੀ ਹੌਲੀ ਜਾਣਾ ਪੈਣਾ। ਗੋਲਡੀ ਦੁਕਾਨ ਤੇ ਰੁਕਿਆ ਚਾਹ ਪੀਣ ਨੂੰ। ਦੇਖੋ ਧੁੰਦ ਬਾਹਰ ਬੁਰਾ ਹਾਲ ਹੋਇਆ ਪਿਆ ਤੇ ਮੈਂ ਸਾਰਾ ਧੁੰਦ ਨਾਲ ਭਿੱਜ ਗਿਆ, ਸਾਰਾ ਹੀ ਧੁੰਦ ਨਾਲ ਭਿੱਜ ਗਿਆ। ਤਰੇਲ ਬਹੁਤ ਪਈ ਆ। ਗੋਲਡੀ ਤਾਂ ਕਰ ਰਿਹਾ ਕੰਮ ਸ਼ਾਪ ਤੇ। ਤੇ ਹੁਣ ਇੱਥੇ ਬਹਿ ਕੇ ਪੀਵਾਂਗੇ ਚਾਹ, ਥੋੜਾ ਠੰਡ ਨੂੰ ਮਿਟਾ ਕੇ ਫਿਰ ਜਾਂਦੇ ਆ ਘਰ ਨੂੰ। ਘਰੇ ਜਾ ਕੇ ਰੋਟੀ ਰੂਟੀ ਖਾਂਦੇ ਆ, ਨਹਾਉਂਦੇ ਆ, ਦੇਖਦੇ ਆ ਨਹਾ ਹੁੰਦਾ ਕਿ ਨਹੀਂ ਠੰਡ 'ਚ। ਮੈਂ ਤਾਂ ਇਹਦੀ ਦੁਕਾਨ ਤੇ ਰੁਕਿਆ ਸੀ ਵੀ ਚਾਹ ਪੀਂਦੇ ਆ ਥੋੜੀ ਜਿਹੀ, ਪਰ ਚਾਹ ਆਇਆ ਨਹੀਂ। ਚਲੋ ਘਰੇ ਜਾ ਕੇ ਚਾਹ ਪੀਂਦੇ ਆ। ਕੈਪ ਲੈਣੀ ਮੈਂ ਚੇਤੇ ਭੁੱਲ ਗਿਆ ਸੀ ਘਰੋਂ, ਚਲੋ ਅੱਜ ਲੈ ਕੇ ਜਾਊਂਗਾ। ਠੰਡ ਬਹੁਤ ਜ਼ਿਆਦਾ ਹੋ ਗਈ ਆ, ਸੋ ਤੁਸੀਂ ਵੀ ਆਪਣੇ ਘਰੇ ਧਿਆਨ ਰੱਖੋ, ਕੱਪੜੇ ਕੁੱਪੜੇ ਜ਼ਿਆਦਾ ਪਾ ਕੇ ਬਾਹਰ ਨਿਕਲੋ। ਜੈਕਟਾਂ ਮੰਗਾ ਦੀ ਮੇਰੀਆਂ। ਘਰ ਨੂੰ ਚੱਲਾ ਸੀਗਾ ਮੈਂ ਤੇ ਦੇਖਿਆ ਵੀ ਬਾਹਰ ਚਾਹ ਦਾ ਲੰਗਰ ਲੱਗਿਆ, ਮੈਂ ਤੇ ਲਵ ਚੱਲੇ ਆ ਚਾਹ ਲੈਣ। ਚੱਲ ਓਏ। ਚਾਹ ਲਿਆਂਦੀ, ਹੁਣ ਚਾਹ ਹੀ ਪੀ ਕੇ ਜਾਣੇ ਆ।
ਲੈ ਕੇ ਆਂਦੇ? ਲੈ ਕੇ ਨਹੀਂ ਆਂਦੇ?
ਨਾਲ ਬਿਸਕੁਟ ਲਿਆਂਦੇ ਦੋ।
ਥੋੜਾ ਦੋ ਹੀ ਲੈ ਕੇ ਆਂਦੇ, ਹੋਰ ਤਾਂ ਲੈ ਆਂਦੇ।
ਡਿਊਟੀ ਤੋਂ ਆ ਗਿਆ ਸੀ ਘਰ ਤੇ ਹੁਣ ਪਹਿਲਾਂ ਚੱਲਦੇ ਆ ਨਹਾਉਣ। ਨਹਾ ਧੋ ਕੇ ਮੈਂ ਖਾ ਰਿਹਾ ਸੀ ਰੋਟੀ ਤੇ ਹਸਪੀਟਲ ਤੋਂ ਮੁੰਡੇ ਦਾ ਫੋਨ ਆਇਆ ਕਿ ਉਹਨੇ ਜਾਣਾ ਹੈ ਜ਼ਰੂਰੀ ਕੰਮ, ਤੇ ਹੁਣ ਮੈਨੂੰ ਦੁਬਾਰੇ ਡਿਊਟੀ ਜਾਣਾ ਪਏਗਾ ਤਿਆਰ ਹੋ ਕੇ। ਤਿਆਰ ਤਾਂ ਹੋ ਗਏ, ਹੁਣ ਚੱਲੀਏ ਡਿਊਟੀ ਨੂੰ। ਡਿਊਟੀ ਆ ਗਿਆ ਸੀ ਤੇ ਡਿਊਟੀ ਆਉਂਦੇ ਹੀ ਪਤਾ ਲੱਗਿਆ ਵੀ ਦੋ CS ਆ, ਸਜ਼ੇਰੀਅਨ ਆ। ਤੇ ਹੁਣ ਮੈਂ OT 'ਚ ਆਇਆ ਵਾ, OT ਦੀ ਦੇਖਦੇ ਆ ਵੀ ਤਿਆਰੀ ਹੈਗੀ OT 'ਚ। ਇੱਧਰ ਤਾਂ ਤਿਆਰੀ ਆ ਪੂਰੀ ਤੇ ਟਾਈਮਿੰਗ ਹਜੇ ਕਨਫਰਮ ਨਹੀਂ ਹੋਈ, ਥੋੜੇ ਟਾਈਮ ਤੇ CS ਹੋਣੇ ਆ ਤੇ ਰੈਸਟ ਵੀ ਕਰਨੀ ਆ। ਚਲੋ ਬਾਕੀ ਦੇਖਦੇ ਆ ਕਿੱਦਾਂ ਹੁੰਦੀ ਆ। OT 'ਚ ਆ ਗਿਆ ਜੀ ਤੇ ਇੱਥੇ ਆ ਕੇ ਪਤਾ ਲੱਗਿਆ ਵੀ ਤਿੰਨ ਆਪਰੇਸ਼ਨ ਆ ਤੇ ਹੁਣ ਇੱਕ ਆਪਰੇਸ਼ਨ ਸ਼ੁਰੂ ਹੋਣ ਲੱਗਾ ਤੇ ਬੈਕ ਟੂ ਬੈਕ ਆਪਰੇਸ਼ਨ ਹੋਈ ਜਾਣੇ। ਚਲੋ ਮਿਲਦੇ ਆ ਤੁਹਾਨੂੰ ਵਿਹਲੇ ਜੇ ਹੋ ਕੇ।
ਸਰਜਰੀਜ਼ ਕਰਾ ਕੇ ਹੋ ਗਏ ਸੀ ਅਸੀਂ ਫ੍ਰੀ। ਤੇ ਖਲਾਰਾ ਪਿਆ ਪਿਆ, ਭੁੱਖ ਵੀ ਬਹੁਤ ਲੱਗੀ ਵਾ। ਘਰੋਂ ਤਾਂ ਮੈਂ ਇੱਦਾਂ ਆ ਗਿਆ, ਰੋਟੀ ਲਿਆਂਦੀ ਨਹੀਂ, ਤੇ ਹੁਣ ਕੰਟੀਨ ਤੋਂ ਦੇਖਦੇ ਆ ਰੋਟੀ ਲੈ ਕੇ ਤੇ ਖਾਂਦੇ ਆ, ਫਿਰ ਦੇਖਦੇ ਆ ਵੀ ਰੈਸਟ ਵੀ ਹੋ ਸਕਦੀ ਆ ਕਿ ਨਹੀਂ। ਨਹੀਂ ਤਾਂ ਫਿਰ ਇੱਦਾਂ ਹੀ ਕੰਟੀਨਿਊ ਚੱਲੂਗੀ ਨਾਈਟ ਡਿਊਟੀ ਵੀ। ਪਹਿਲਾਂ ਚੱਲਦੇ ਆ ਨੀਚੇ, ਫਿਰ ਜਾ ਕੇ ਦੇਖਦੇ ਆ ਕੀ ਪ੍ਰੋਸੈਸ ਆ। ਰੋਟੀ ਰੂਟੀ ਖਾ ਕੇ ਤਾਂ ਉਦੋਂ ਮੈਂ ਸੋ ਗਿਆ ਸੀ ਤੇ ਹੁਣ ਉੱਠਿਆ ਤੇ ਓਟੀ ਚ ਆਇਆ ਤੇ ਡਰਮ ਡਰਮ ਆਟੋਕਲੇਵ ਲਾਇਆ ਤੇ ਤੁਹਾਨੂੰ ਦਿਖਾਉਂਦੇ ਆ ਕਿੱਥੇ ਲਾਏ। ਆਹ ਆਟੋਕਲੇਵ ਮਸ਼ੀਨ, ਇਹ 'ਚ ਬੈਕਟੀਰੀਆ ਰਹਿਤ ਕਰਦੇ ਕੱਪੜਿਆਂ ਨੂੰ। ਬਾਹਰਲਾ ਮੌਸਮ ਦੇਖੋ, ਧੁੰਦ। ਬਾਹਰਲਾ ਮੌਸਮ ਦਿਖਾਉਂਦੇ ਆ ਤੁਹਾਨੂੰ। ਪਹਿਲਾਂ ਇੰਨੀ ਧੁੰਦ ਸੀ ਤੇ ਹੁਣ ਸਾਫ਼ ਹੋ ਗਿਆ ਮੌਸਮ। ਸਵੇਰ ਦੇ 1 ਵੱਜਣ ਲੱਗਿਆ। ਤੇ ਮੇਰੀ ਨਾਈਟ ਸ਼ਿਫਟ ਚੱਲਦੀ ਆ ਤੇ ਥੋੜ੍ਹੇ ਟਾਈਮ ਤੇ ਖਤਮ ਹੋ ਜਾਣੀ, ਤੇ ਮਿਲਦੇ ਆ ਅੰਦਰ ਜਾ ਕੇ। ਸ਼ਿਫਟ ਮੇਰੀ ਆ ਹੋ ਗਈ ਖਤਮ ਤੇ ਮੈਂ ਲੱਗਾ ਹੁਣ ਰੈਸਟ ਕਰਨ। I hope ਤੁਹਾਨੂੰ ਮੇਰਾ ਛੋਟਾ ਜਿਹਾ ਵਲੌਗ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਕਰਿਓ। ਬਾਕੀ ਮਿਲਦੇ ਆ ਨੈਕਸਟ ਵਲੌਗ 'ਚ।